ਸਤ ਸੰਗਤ ਜੀ ਪਟਕੇ ਬਲਾਕ ਫਤੇ ਵੈਖਰੂ ਜੀ ਕਾ ਖਾਲਸਾ ਜੀ ਵੈਖਰੂ ਜੀ ਕੀ ਫਤਿਹ ਤੁਸੀਂ ਜੁੜਿਓ ਸਾਡੇ ਗਿਆਨ ਦੀ ਗੱਲ ਚੈਨਲ ਦੇ ਨਾਲ ਤੇ ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਹਰਪ੍ਰੀਤ ਸਿੰਘ ਤੇ ਗਿਆਨ ਦੀ ਗੱਲ ਚੈਨਲ ਤੇ ਅਸੀਂ ਬਹੁਤ ਹੀ ਮਿੱਠੀ ਤੇ ਸ੍ਰੀਲੀ ਅਵਾਜ਼ ਦੇ ਵਿੱਚ ਪਾਬਾ ਗੁਲਾਬ ਸਿੰਘ ਜੀ ਚਮਕੌਰ ਸਾਹਿਬ ਵਾਲਿਆਂ ਦੇ ਜਿਹੜੇ ਕੀਰਤਨ ਕਥਾ ਦੀਵਾਨ ਤੁਹਾਡੇ ਨਾਲ ਅੱਜ ਅਸੀਂ ਸਾਂਝਾ ਕਰਨ ਜਾ ਰਹੇ ਹਾਂ ਉਮੀਦ ਕਰਦਾ ਹਾਂ ਕਿ ਤੁਸੀਂ ਵੀ ਇਸ ਗੁਰਬਾਣੀ ਦਾ ਲਾਹਾ ਲੈਂਦੇ ਹੋਏ ਇਸ ਆਪਣੇ ਜੀਵਨ ਨੂੰ ਸਫਲਾ ਬਣਾਉਗੇ ਤੇ ਸਾਧ ਸੰਗਤ ਜੀ ਆਪਾਂ ਇਸ ਗੱਲਬਾਤ ਨੂੰ ਜ਼ਿਆਦਾ ਲੰਬੀ ਨਾ ਕਰਦੇ ਹੋਏ ਤੇ ਆਪਾਂ ਸ਼ੁਰੂ ਕਰਦੇ ਹਾਂ ਬਾਬਾ ਗੁਲਾਬ ਸਿੰਘ ਚਮਕੌਰ ਸਾਹਿਬ ਵਾਲਿਆਂ ਦੇ ਇਹ ਬਹੁਤ ਹੀ ਮਿੱਠੀ ਤੇ ਸ਼੍ਰੀਲੀ ਆਵਾਜ਼ ਦੇ ਵਿੱਚ ਉਹਨਾਂ ਦੇ ਦੀਵਾਨ ਕੀਰਤਨ ਤੁਹਾਨੂੰ ਹਰ ਰੋਜ਼ ਸਾਡੇ ਚੈਨਲ ਤੇ ਮਿਲੇਗਾ ਸੋ ਸਾਧ ਸੰਗ ਜੀ ਔਰ ਕਰਾਪਾ ਕਰਦੇ ਆਂ ਬਾਬਾ ਗਲਾਬ ਸਿੰਘ ਚਮਕੌਰ ਸਾਹਿਬ ਵਾਲਾਂ ਦੇ ਬਹੁਤ ਹੀ ਮਿੱਠੀ ਤੇ ਸ੍ਰੀਲੀ ਅਵਾਜ਼ ਦੇ ਵਿੱਚ ਇਹ ਕਥਾ ਸੁਬਾ ਸੁਖੀ ਵਸਦੀ RAMਦਾਸ ਗੁਰੂ ਤੇਰੀ ਨਗਰੀ ਸੁਖੀ ਵਸਦੀ RAMਦਾਸ ਗੁਰੂ ਤੇਰੀ ਨਗਰੀ ਸੁਖੀ ਵਸਦੀ RAMਦਾਸ ਗੁਰੂ ਤੇਰੀ ਨਗਰੀ ਕਹੀ ਰਾਮਦਾਸ ਗੁਰੂ ਤੇਰੀ ਤਜਲੀ ਸੁਖੀ ਵਸਦੀ ਰਾਮਦਾਸ ਗੁਰੂ ਤੇਰੀ ਤਜਲੀ ਸੁਖੀ ਵਸਦੀ ਰਾਮਦਾਸ ਗੁਰੂ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਇੱਕ ਨ ਬਾਰਕ ਰਹਿੰਦਾ ਸੀ ਮਹਾਰਾਜ ਦੇ ਚਰਨਾਂ 'ਚ ਇੱਕ ਪਰਿਵਾਰ ਰਹਿੰਦਾ ਹੈ ਤੇ ਕਹਿੰਦੇ ਉਹ ਜਿਹੜਾ ਪਰਿਵਾਰ ਸੀ ਇੱਕ ਮਾਂ ਸੀ ਇੱਕ ਪੁੱਤ ਤੇ ਉਹਨਾਂ ਦਾ ਘਰ ਵਾਲਾ ਮੀਆਂ ਬੀਬੀ ਨਾਲ ਉਹਨਾਂ ਦਾ ਪੁੱਤਰ ਕਹਨੇ ਆਏ ਦਿਹਾੜੀ ੱੱਪਾ ਕਰਕੇ ਅੰਤਾਂ ਦੀ ਗਰੀਬੀ ਸੀ ਤੇ ਆਪਣਾ ਢਿੱਡ ਭਰਦੇ ਸੀ ਜਦੋਂ ਢਿੱਡ ਭਰਨਾ ਤੇ ਉਹਨਾਂ ਨੇ ਨਾ ਵਾਹਿਗੁਰੂ ਦਾ ਭਾਣਾ ਐਸਾ ਹੋਇਆ ਉਸ ਬੀਬੀ ਦਾ ਪਤੀ ਚੜਾਈ ਕਰ ਗਿਆ ਸਰੀਰ ਛੱਡ ਗਿਆ ਰੋਂਦੇ ਨੇ ਕਰ ਰੋਂਦੇ ਨੇ ਕੀ ਬਣੇਗਾ ਹੁਣ ਉਹ ਜਿਹੜਾ ਬੱਚਾ ਹੈ ਉਹ ਵੀ ਰੋਂਦਾ ਤਾਂ ਹਮਾਰ ਮਾਰ ਮਾਰ ਮਾਂ ਕਹਿੰਦੀ ਪੁੱਤਰ ਹੋ ਨਾ ਜਿੰਨਾ ਚਿਰ ਮੇਰੇ ਹੱਥ ਪੈਰ ਚੱਲਦੇ ਨੇ ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੈਂ ਤੈਨੂੰ ਪੜ੍ਹਾਵਾਂਗੀ ਤੈਨੂੰ ਪਾਲਾਂਗੀ ਮੈਂ ਤੇਰੀ ਸੇਵਾ ਕਰਾਂਗੀ ਸਤਿਵੰਤ ਜੀ ਮਾਂ ਤੂੰ ਮੈਨੂੰ ਪਾਲੇਂਗੀ ਤਾਂ ਸਹੀ ਆਪਣੇ ਘਰ ਦਾ ਨਰਵਾ ਕਿੱਥੋਂ ਚੱਲੇਗਾ ਗੁਜ਼ਾਰਾ ਕਿੱਥੋਂ ਕਰਾਂਗੀ ਪਿਤਾ ਦਾ ਸਿਰ ਤੇ ਸਾਇਆ ਸੀ بڑا ਮੋਟਾ ਕੋਈ ਧਨ ਹੁੰਦਾ ਸੀ ਪ੍ਰਸ਼ਾਦਾ ਪਾਣੀ ਛਕ ਲੈਂਦੇ ਸੀ ਔਖਾ ਹੋ ਗਿਆ ਕਿਨੇ ਉਹਦੀ ਮਾਂ ਨੇ ਨਾ ਲੋਕਾਂ ਦੇ ਘਰਾਂ ਚ ਝਾੜੂ ਪੋਚਾ ਕਰਨਾ ਨੌਕਰਾਨੀ ਬਣ ਕੇ ਕਿਸੇ ਦੇ ਘਰ ਚ ਝਾੜੂ ਮਾਰਨਾ ਪੋਚਾ ਮਾਰਨਾ ਸਫਾਈਆਂ ਕਰਨੀਆਂ ਤੇ ਜਿਹੜੇ ਉਹਨੂੰ 2-4 ਟੱਕੇ ਮਿਲਨੇ ਉਹਨੇ ਆਪਣਾ ਵੀ ਢਿੱਡ ਭਰਨਾ ਤੇ ਆਪਣੇ ਪੁੱਤਰ ਦਾ ਲੰਮਾ ਸਮਾਂ ਲੰਘਿਆ ਇੱਕ ਦਿਨ ਆਖਣ ਲੱਗੀ ਆਪਣੇ ਪੁੱਤਰ ਨੂੰ ਕਹਿੰਦੀ ਪੁੱਤ ਮੇਰੀ ਗੱਲ ਸੁਣ ਹਾਂ ਮਾਤਾ ਜੀ ਮੇਰੇ ਤੋਂ ਧਿਆਨ ਦੇਓ ਮੇਰੇ ਤੋਂ ਹੁਣ ਕੰਮ ਨਹੀਂ ਹੁੰਦਾ ਐਨਾ ਲੰਮਾ ਸਮਾਂ ਲੰਘ ਗਿਆ ਕੰਮ ਕਰਦਿਆਂ ਕੰਮ ਨਹੀਂ ਹੁੰਦਾ ਮਾਂ ਦੱਸ ਪੁੱਤ ਆਪਾਂ ਕੋਈ ਕੰਮ ਸ਼ੁਰੂ ਕਰ ਲਈਏ ਕੋਈ ਨਿੱਕਾ ਮੋਟਾ ਆਪਾਂ ਕੋਈ ਕੰਮ ਸ਼ੁਰੂ ਕਰ ਲਈਏ ਮਾਤਾ ਜੀ ਦੱਸੋ ਹੁਕਮ ਕਰੋ ਆਪਣੀ ਮਾਂ ਨੂੰ ਪੁੱਤਰ ਕਹਿੰਦਾ ਮਾਂ ਵੀ ਦੱਸ ਕੀ ਕੰਮ ਕਰੀਏ ਉਹਨੇ ਆਖਿਆ ਪੁੱਤਰ ਮੈਂ ਪਹਿਲਾਂ ਕੰਮ ਕਰਦੀ ਸੀ ਲੋਕਾਂ ਦੇ ਘਰ ਚ ਮੇਰੇ ਤੋਂ ਝਾੜੂ ਪੋਚਾ ਨਹੀਂ ਹੁੰਦਾ ਆਪਾਂ ਕੋਈ ਨਿੱਕਾ ਮੋਟਾ ਕੰਮ ਕਰ ਲੈਨੇ ਆ ਕੋਈ ਫੜੀ ਵਗੈਰਾ ਲਾ ਲਿਆ ਕਰਾਂਗੇ ਤੇ ਗੁਜ਼ਾਰਾ ਚੱਲ ਜਾਏ ਸਤਿਮੇਂ ਚਰਮਤਾ ਦੱਸੋ ਕੀ ਕਰਨਾ ਉਸ ਬੱਚੇ ਦੀ ਮਾਂ ਕਹਿੰਦੀ ਕਹਿੰਦੀ ਮੈਂ ਸਵੇਰ ਤੋਂ ਤੈਨੂੰ ਘੁੰਗਣੀਆਂ ਬਣਾ ਕੇ ਦਿਆ ਕਰਾਂਗੀ ਬਕਲੀਆਂ ਜਿਹੜੀਆਂ ਪੁਰਾਣੀਆਂ ਮਾਵਾਂ ਨੇ ਨਾ ਸਾਡੀਆਂ ਅੱਜ ਕੱਲ ਦੀ ਨੌਜਵਾਨ ਪੀੜ੍ਹੀ ਇਹਨਾਂ ਨੂੰ ਤਾਂ ਸਗਲੀ ਦਾ ਵੀ ਨਹੀਂ ਪਤਾ ਸਗਲੀ ਕੀ ਪਤੀਲੀ ਕੀ ਹੁੰਦੀ ਚੌਕੇ ਚੁੱਲ੍ਹੇ ਹੁਣ ਕਿੱਥੇ ਰਹਿ ਗਏ ਆਪਣੇ ਹੁਣ ਤਾਂ ਪਹਿਲੀਆਂ ਪੁਰਾਣੀਆਂ ਜਿਹੜੀਆਂ ਮਾਵਾਂ ਸੀ ਸਾਡੀਆਂ ਇੱਕ ਇੱਕ ਚੌਕੇ ਚੁੱਲ੍ਹੇ ਇੱਕ ਇੱਕ ਚੁੱਲ੍ਹੇ ਤੇ 20-20 ਪਰਿਵਾਰ ਪਾਲ ਦਿੰਦੀਆਂ ਸੀ ਤੇ ਹੁਣ ਤਿੰਨ ਦੋ ਪਰਿਵਾਰ ਰਹਿੰਦੇ ਨੇ ਕਹਿੰਦੇ ਪਹਿਲਾਂ ਰੋਟੀ ਮਾਤਾ ਤੂੰ ਬਣਾ ਲੈ ਬਾਅਦ ਚ ਅਸੀਂ ਬਣਾ ਲਾਂਗੇ ਹੁਣ ਐਂ ਚੱਲਦਾ ਹੈ ਉਹਨੇ ਆਖਣਾ ਪੁੱਤਰ ਮੈਂ ਘੁੰਗਣੀਆਂ ਵਾੜ ਕੇ ਦੇਾਂਗੀ ਤੂੰ ਸ਼ਾਬੇਜ ਪਾ ਕੇ ਘੁੰਗਣੀਆਂ ਤੇ ਜਿੱਥੇ ਜ਼ਿਆਦਾ ਕੱਟ ਹੋਵੇ ਉਥੇ ਵੇਚ ਕੇ ਆਇਆ ਕਰ ਰੋ ਸਤਿਬੰਦਰ ਮਾਤਾ ਕਿਨੇ ਮਾਂ ਨੇ ਨਾ ਜਦੋਂ ਦਿਨ ਚੜਿਆ ਰਾਤ ਨੂੰ ਸੁੱਤੇ ਸਲਾਹਾਂ ਕਰਦੇ ਨੇ ਮਾਂ ਮਾਇਆ ਮਿਲੇਗੀ ਮਿਲੇਗੀ ਮਾਇਆ ਮਾਤਾ ਜਿਹੜੀ ਵਟਕ ਮਿਲੇਗੀ ਰੋਟੀ ਖਾ ਲਿਆ ਕਰਾਂਗੇ ਹਾਂ ਪੁੱਤਰ ਤੂੰ ਕੰਮ ਕਰ ਜਾ ਕੇ ਨਿੱਕੀ ਉਮਰ ਚ ਇਹ ਤਾਂ ਜਿਨ੍ਹਾਂ ਨੂੰ ਮਜਬੂਰੀਆਂ ਪੈਂਦੀਆਂ ਜਿਨ੍ਹਾਂ ਤੇ ਇਹ ਸਮਾਂ ਪੈਂਦਾ ਹੈ ਤੇ ਉਹੀ ਜਾਣਦੇ ਸਾਹਸ ਸਿੰਘ ਜੀ ਦੇਣ ਕਿਹੜੇ ਆ ਮਾਂ ਨੇ ਢੁੰਗਣੀਆਂ ਬਾੜ ਕੇ ਦਿੱਤੀਆਂ ਨਕੀ ਦੀ ਉਮਰ ਖਡੌਣਿਆਂ ਨਾਲ ਖੇਡਣ ਦਾ ਟਾਈਮ ਉਹਨੇ ਬੱਚੇ ਨੇ ਨਾ ਸਿਰ ਤੇ ਐ ਛਾਬਾ ਚੁਕਿਆ ਤੇ ਤੁਰ ਪਿਆ ਜਦੋਂ ਤੁਰਿਆ ਜਾਂਦਾ ਹੈ ਜਾਂਦਾ ਜਾਂਦਾ ਸੋਚਦਾ ਕਿ ਨਾ ਮਾਂ ਨੇ ਕਿਹਾ ਸੀ ਜਿੱਥੇ ਜ਼ਿਆਦਾ ਕੱਠ ਹੋਵੇ ਉੱਥੇ ਫੜੀ ਲਾ ਲੀ। ਉੱਥੇ ਸ਼ਾਬਾ ਢਾਲੀ ਆਉਂਦਾ। ਜਦੋਂ ਆਏ ਤੁਰਿਆ ਜਾਂਦਾ ਹੈ। ਕਹਿੰਦੇ ਇਹਨੇ ਵੇਖਿਆ ਗੁਰੂ ਰਾਮਦਾਸ ਮਹਾਰਾਜ ਦੇ ਘਰ ਵਿੱਚ ਇੰਨੀਆਂ ਸੰਗਤਾਂ ਆਉਂਦੀਆਂ ਨੇ ਤੇ ਕਿੰਨੀਆਂ ਹੀ ਸੰਗਤਾਂ ਜਾਂਦੀਆਂ ਉੱਥੇ। ਕਹਿੰਦਾ ਮਾਂ ਨੇ ਕਿਹਾ ਸੀ ਜਿੱਥੇ ਜ਼ਿਆਦਾ ਕੱਠ ਹੋਵੇ। ਕਹਿੰਦਾ ਇਦੋਂ ਵੱਡਾ ਕੱਠ ਨਹੀਂ ਮਿਲਣਾ ਕਿਤੇ। ਉਹਨੇ ਨਾ ਉੱਥੇ ਮਹਾਰਾਜ ਦੇ ਨਾ ਜਿੱਥੇ ਡਿਉੜੀ ਸੀ ਉੱਥੇ ਫੜੀ ਲਾ ਲਈ ਆਪਣੀ ਐਂ ਬੋਰੀ ਵਿਚਾ ਕੇ ਉੱਤੇ ਬਹਿ ਗਿਆ ਫੜੀ ਵਿਚਾ ਲਈ ਜਦੋਂ ਫੜੀ ਵਿਚਾ ਕੇ ਅੱਗੋਂ ਦੀ ਸੰਗਤਾਂ ਲੰਘਦੀਆਂ ਤੇ ਐਂ ਕੋਈ ਮੱਥਾ ਟੇਕ ਕੇ ਜਾਂਦਾ ਤੇ ਕੋਈ ਮੱਥਾ ਟੇਕਣ ਅੰਦਰ ਜਾਂਦਾ ਕੋ ਯਾਰਿਆ ਕੋ ਜਾਰਿਆ ਹੈ ਬੱਚਾ ਸੀ ਬਾਲਕ ਸੀ ਇਹਨੇ ਐਨੇ ਪਿਆਰੇ ਬੋਲ ਬੋਲਣੇ ਇਹਨੇ ਕਹਿਣਾ ਰਾਹ ਕੀ ਰੋ ਜਾਣ ਵਾਲਿਓ ਓ ਮੇਰੀਆਂ ਕੋਈ ਘੁੰਗੜੀਆਂ ਲੈ ਲਓ ਐਂ ਬੋਲਣਾ ਕੋਈ ਘੁੰਗੜੀਆਂ ਲੈ ਲਓ ਰਾਹ ਗੀਰੋ ਕੋਈ ਘੁੰਗੜੀਆਂ ਲੈ ਲਓ ਜਦੋਂ ਆਏ ਇਹਨੇ ਆਵਾਜ਼ ਦੇਣੀ ਲੋਕਾਂ ਨੇ ਖੜ ਜਾਣਾ ਕਿਸੇ ਨੇ ਜਵਾਨੀ ਦੀ ਬਿਆਨੀ ਦੀ ਐਂ ਘੁੰਗੜੀਆਂ ਨੇ ਪਾ ਕੇ ਦੇਣੀਆਂ ਤੇ ਲੰਘ ਜਾਣ ਜਦੋਂ ਆਏ ਘੜੀਆਂ ਵੇਚਦਾ ਹੈ ਨਾ ਘੁੰਗੜੀਆਂ ਵੇਚਦਾ ਵੇਚਦਾ ਸੀ ਅੱਜ ਘੁੰਗੜੀਆਂ ਵੇਚਣ ਦਾ ਸਵੇਰ ਦਾ ਬੈਠਾ ਦੁਪਹਿਰ ਹੋ ਗਈ ਜਦੋਂ ਦੁਪਹਿਰ ਤੋਂ ਸ਼ਾਮ ਹੋ ਗਈ ਜਦੋਂ ਤੀਜਾ ਬਹਿਰ ਹੋਇਆ ਘੁੰਗੜੀਆਂ ਵੇਚੀਏ ਦਾ ਆਵਾਜ਼ ਲਾਉਂਦਾ ਹੈ ਕਹਿੰਦਾ ਜਦੋਂ ਇਹਨੇ ਦੂਜੀ ਆਵਾਜ਼ ਮਾਰੀ ਨਾ ਐ ਆਵਾਜ਼ ਮਾਰਦਾ ਉਹ ਰਾਹਗੀਰੋ ਕੋਈ ਘੁੰਗੜੀਆਂ ਲੈ ਲਓ ਘੁੰਗੜੀਆਂ ਲੈ ਲਓ ਬੱਕਲੀਆਂ ਲੈ ਜੋ ਐ ਆਵਾਜ਼ ਮਾਰਦਾ ਹੈ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਹਰਮੰਦਰ ਸਾਹਿਬ ਤੋਂ ਐ ਨਿਕਲੇ ਆਉਂਦੇ ਤੁਰੇ ਆਉਂਦੇ ਨੇ ਜਦੋਂ ਮਹਾਰਾਜ ਐ ਤੁਰੇ ਆਉਂਦੇ ਨੇ ਨਾ ਹਰਮੰਦਰ ਸਾਹਿਬ ਚੋਂ ਇਸ ਬੱਚੇ ਦੀ ਆਵਾਜ਼ ਮਹਾਰਾਜ ਦੇ ਕੰਨਾਂ 'ਚ ਪੈ ਗਈ ਜਦੋਂ ਕੰਨਾਂ 'ਚ ਆਵਾਜ਼ ਪਈ ਨਾ ਇੱਕਦਮ ਖੜ ਕੇ ਮਹਾਰਾਜ ਕਹਿੰਦੇ ਨਿੱਕਾ ਜਾ ਬੱਚਾ ਇਹ ਇਹਦੀ ਤਾਂ ਖਡੌਣਿਆਂ ਨਾਲ ਖੇਡਣ ਦੀ ਉਮਰ ਪੜਨ ਦੀ ਉਮਰ

ਏ ਮੇਰੇ ਵਰਗਾ ਕੋਈ ਮਜਬੂਰ ਹੋਏਗਾ ਕਹਿੰਦਾ ਮੇਰੀ ਮਹਾਰਾਜ ਆਖਣ ਲੱਗੇ ਕਹਿੰਦੇ ਜਦੋਂ ਮੈਂ ਨਿੱਕਾ ਜਾਸਾ ਮੇਰੀ ਮਾਂ ਚੜਾਈ ਕਰ ਗਈ ਸਿਰ ਤੋਂ ਮਾਂ ਦਾ ਸਾਆ ਉੱਠ ਗਿਆ ਥੋੜਾ ਸਮਾਂ ਪਿਆ ਪਿਓ ਦਾ ਸਾਆ ਉੱਠ ਗਿਆ ਤੇ ਗੁਰੂ ਰਾਮਦਾਸ ਮਹਾਰਾਜ ਜਦੋਂ ਕਿਸੇ ਦੇ ਘਰ ਵਿੱਚ ਰੁਲਦੇ ਸੀ ਆਏ ਕਿਸੇ ਦੇ ਘਰ ਵਿੱਚ ਜਾ ਕੇ ਪ੍ਰਸ਼ਾਦਾ ਮੰਗਣਾ ਕਿਸੇ ਦੇ ਘਰ ਵਿੱਚ ਜਾ ਕੇ ਸਰਸੰਗਤ ਜੀ ਕਬੀਲੇ ਨੇ ਮਿਹਣੇ ਮਾਰਨੇ ਜਿੱਦਣ ਦਾ ਇਹ ਨਕੰਮਾ ਜੰਮਿਆ ਮਾਂ ਵੀ ਖਾ ਗਿਆ ਤੇ ਪਿਓ ਵੀ ਖਾ ਪੁੱਛਦਾ ਨਹੀਂ ਸੀ ਕੋਈ ਸਰਸੰਗਤ ਜੀ ਮਹਾਰਾਜ ਆਖਣ ਲੱਗੇ ਮੇਰੇ ਮਾਂ ਪਿਓ ਜਾਣ ਤੋਂ ਬਾਅਦ ਮੈਨੂੰ ਕਿਸੇ ਨੇ ਸੰਭਿਆ ਤੱਕ ਨਹੀਂ ਕੋਈ ਵੀ ਮੇਰੇ ਵਰਗਾ ਕੋਈ ਮਜਬੂਰ ਹੋਏਗਾ ਮੇਰੀ ਨਾਨੀ ਮੈਨੂੰ ਇੱਥੇ ਲੈ ਆਈ ਗੁਰੂ ਅਮਰਦਾਸ ਨੇ ਕਿਰਪਾ ਕਰਤੀ ਮੇਰੇ ਵਰਗਾ ਕੋਈ ਮਜਬੂਰ ਹੋਏਗਾ ਐਨੀ ਉਮਰ ਚ ਕਿੱਦਾ ਜੀ ਕਰਦਾ ਫੜੀਆਂ ਨੂੰ ਤੁਰਦੇ ਤੁਰਦੇ ਨਾ ਮਹਾਰਾਜ ਅੱਖਾਂ ਸਾਫ਼ ਕਰਕੇ ਕੋਲ ਚਲੇ ਗਏ ਉਸ ਬੱਚੇ ਦੇ ਜਦੋਂ ਐ ਕੋਲ ਚਲੇ ਗਏ ਮਾਂ ਘਰ ਵਿੱਚ ਦੀਗ ਦੀਏ ਮੇਰਾ ਪੁੱਤਰ ਆਏਗਾ ਤੇ ਕੁਝ ਟਕੇ ਲਿਆਏਗਾ ਤੇ ਰੋਟੀ ਖਾਵਾਂਗੀ ਮਹਾਰਾਏ ਖੜ ਕੇ ਆ ਗਏ ਸਤਿਗੁਰੂ ਕਹਿਣ ਲੱਗੇ ਕਹਿੰਦੇ ਗੱਲ ਸੁਣੋ ਕਾਕਾ ਉਹ ਤੈਨੂੰ ਕਿੱਥੋਂ ਲੱਗਣ ਲੱਗੀ ਐਨੀ ਉਮਰ ਚ ਫੜੀ ਲਾ ਕੇ ਬੈਠਾ ਐ ਇੱਥੇ ਆ ਘੁੰਗਣੀਆਂ ਵੇਚਦਾ ਐ ਤੇਰੀ ਕੀ ਮਜਬੂਰੀ ਐ ਤੇਰਾ ਪੜਨ ਨੂੰ ਦਿਲ ਨਹੀਂ ਕਰਦਾ ਤੇਰਾ ਖਡਾਉਣਿਆਂ ਨਾਲ ਖੇਡਣ ਨੂੰ ਜੀ ਨਹੀਂ ਕਰਦਾ ਸਾਧ ਸੰਗਤ ਜੀ ਜਦੋਂ ਪਤਾ ਲੱਗਿਆ ਨਾ ਵੀ ਇਹ ਗੁਰੂ ਰਾਮਦਾਸ ਨੇ ਨਿੱਕਾ ਜਿਹਾ ਬੱਚਾ ਸੀ ਐ ਸਿਰ ਝੁਕਾਇਆ ਮੱਥਾ ਟੇਕਿਆ ਮਹਾਰਾਜ ਜੀ ਧੰਨ ਭਾਗ ਮੇਰੇ ਤੁਹਾਡੇ ਦਰਸ਼ਨ ਹੋ ਗਏ ਮਾਰੇ ਕਿ ਤੇਰਾ ਪੜਨੋ ਜੀਰੀ ਕਰਦਾ ਮਾਰੇ ਕਰਦਾ ਉਹ ਤੇਰੀ ਖਡੌਣਿਆਂ ਨਾਲ ਖੇਡਣ ਦੀ ਉਮਰ ਤੂੰ ਇੱਥੇ ਫੜੀ ਲਈ ਹੈ ਮਹਾਰਾਜੀ ਅੱਖਾਂ ਚੋਂ ਜਲ ਵਗਦਾ ਹੈ ਰੋਂਦਾ ਰੋਂਦਾ ਕਹਿੰਦਾ ਹੈ ਕਿ ਨਾ ਮਹਾਰਾਜ میرا دل بڑا کرتا ہے میں باقی, باقی ماما ماما دے بچے دے بچے پڑھتے ہیں نا میں بھی باقی بچے کھیلتے ہیں میں بھی دا کیوں نہیں مہاراج پڑھتا کیوں نہیں تر جی کرا بھی میرے سر تو میرے پیتا کا جی ਸਾਡੇ ਘਰ ਵਿੱਚ ਮੇਰਾ ਪਿਤਾ ਸੀ ਕਮਾਉਣ ਵਾਲਾ ਉਹ ਚੜ੍ਹਾਈ ਕਰ ਗਿਆ ਮੈਂ ਤੇ ਮੇਰੀ ਮਾਂ ਰਹਿ ਗਏ ਇਕੱਲੇ ਦੋਵੇਂ ਆ ਬਸ ਮਾਰੇ ਸਾਡੀ ਕੋਈ ਸਾਰ ਵੀ ਨਹੀਂ ਲੈਂਦਾ ਪੁੱਛਦਾ ਵੀ ਨਹੀਂ ਸਾਨੂੰ ਕੋਈ ਮਾਰੇ ਮੇਰਾ ਦਿਲ ਬੜਾ ਕਰਦਾ ਮੈਂ ਬੜਾ ਗਰੀਬੀ ਅੱਗੇ ਮੇਰੀ ਪੇਸ਼ ਨਹੀਂ ਹੋ ਜਾਈ ਹੰਤਾ ਦੀ ਗਰੀਬੀ ਪਰ ਕਿਤੇ ਅੱਛਾ ਕਦੋਂ ਲਈ ਫੜੀ ਗੁਰੂ ਰਾਮਦਾਸ ਮਹਾਰਾਜ ਦੇ ਅੰਦਰੋਂ ਵਿਰਾਗ ਨਿਕਲਦਾ ਹੈ ਇਹ ਮੇਰੇ ਵਾਲੀ ਹਾਲ ਪੈਂਦੀ ਮਹਾਰਾਜ ਉਹ ਬੱਚੇ ਨੂੰ ਹੌਸਲਾ ਦਿੰਦੇ ਨੇ ਕਹਿੰਦੇ ਗੱਲ ਸੁਣ ਕਦੋਂ ਲਈ ਸੀ ਫੜੀ ਮਾਰੇ ਸਵੇਰੇ ਲਈ ਸੀ ਅੱਛਾ ਗੁਰੂ ਰਾਮਦਾਸ ਮਹਾਰਾਜ ਆਖਣ ਲੱਗੇ ਕਹਿੰਦੇ ਕਿੰਨੇ ਪੈਸੇ ਵਟਾਈ ਐ ਕੁਛ ਨਹੀਂ ਕਿੰਨੇ ਪੈਸੇ ਵਟਾਈ ਸਾਧ ਸੰਗਤ ਜੀ ਬੱਚੇ ਜਿਹੜੇ ਹੁੰਦੇ ਨੇ ਨਾ ਭੋਲੇ ਹੁੰਦੇ ਨੇ ਚਤਰ ਚਲਾਕੀਆਂ ਨਹੀਂ ਹੁੰਦੀਆਂ ਜਿਹੜੇ ਜਿਹੜੇ ਫੜੀਆਂ ਲੁੰਦੇ ਨੇ ਨਾ ਉਹਨਾਂ ਕੋਲ ਕੋਈ ਘੋਲਕਾ ਨਹੀਂ ਹੁੰਦੀਆਂ ਕੋਈ ਗੱਲੇ ਨਹੀਂ ਹੁੰਦੇ ਫੜੀਆਂ ਲਾਉਣ ਵਾਲਿਆਂ ਦੇ ਬੋਰੀ ਦੇ ਥੱਲੇ ਹੀ ਪੈਸੇ ਰੱਖੀ ਜਾਂਦੇ ਹੁੰਦੇ ਨੇ 2 ਰੁਪਏ 3 ਰੁਪਏ 10 ਰੁਪਏ ਸ਼ਾਮ ਨੂੰ ਘੱਟੇ ਕਰ ਲੈਂਦੇ ਗੁਰੂ ਨਾਨਕ ਦਾਸ ਆਖਣ ਲੱਗੇ ਕਹਿੰਦੇ ਕਿੰਨੇ ਪੈਸੇ ਵਟੇ ਹੀ ਸਾਧ ਸੰਗਤ ਜੀ ਹੈ ਵਾਲਕ ਸੀ ਸੱਚਾ ਸੀ ਬੋਰੀ ਦੇ ਥੱਲੋਂ ਆਏ ਸਾਰੇ ਪੈਸੇ ਕੱਢ ਕੇ ਗੁਰੂ ਰਾਮਦਾਸ ਨੂੰ ਕਹਿੰਦਾ ਕਿ ਮਹਾਰਾਜ ਇੰਨੇ ਕਬੱਟੇ ਨੇ ਬਸ ਆਹ ਬੱਟੇ ਇੰਨੇ ਕ ਪੈਸੇ ਬੱਟੇ ਸਵੇਰ ਦੇ ਮਹਾਰਾਜ ਆਣ ਲੱਗੇ ਕਹਿੰਦੇ ਜੇ ਵਟਕ ਮੈਨੂੰ ਦੇ ਦੇ ਗੁਰੂ ਨਾਮਦਾਸ ਕਹਿੰਦੇ ਇਹ ਪੈਸੇ ਮੈਨੂੰ ਦੇ ਦੇ ਇੱਕ ਮਿੰਟ ਨਹੀਂ ਲਾਇਆ ਸਾਰੇ ਆਏ ਪੈਸੇ ਮਹਾਰਾਜ ਦੇ ਚੋੜੀ ਪਾ ਲਓ ਮਹਾਰਾਜ ਤੁਸੀਂ ਲੈ ਸ਼ਾਬਾ ਚੁੱਕਿਆ ਘਰ ਨੂੰ ਆ ਗਿਆ ਮਾਂ ਉਡੀਕਦੀ ਮੇਰਾ ਪੁੱਤਰ ਆਏਗਾ ਤੇ ਕੁਛ ਛਕਾਂਗੇ ਖਾਵਾਂਗੇ ਕੁਛ ਭੁਖੀ ਬੈਠੀ ਮਾਂ ਸਾਸਮੇ ਜੀ ਜਦੋਂ ਆਪਣੇ ਘਰ ਗਿਆ ਇਹਨੇ ਸ਼ਾਬਾ ਰੱਖਿਆ ਸੈਟ ਤੇ ਮਾਂ ਨੂੰ ਮਿਲਿਆ ਪੁੱਤਰ ਆ ਗਿਆ ਮਾਂ ਨੇ ਆਖਿਆ ਪੁੱਤ ਲਿਆ ਕੋਈ ਵਟਕ

ਉਹ ਤੇਰੇ ਸਾਹਵੇਂ ਤੇ ਮਾਰੇ ਕੀ ਕਰਨ ਆ ਗਏ ਮੇਰੇ ਪੁੱਤਰ ਦੇ ਭਾਗ ਜਾਗ ਪਏ ਫੇਰ ਮਾਂ ਮੈਨੂੰ ਮਾਰੇ ਨੇ ਪੁੱਛਿਆ ਤੂੰ ਕਿੰਨੀ ਵਟ ਕਬੱਡੀ ਕਿਨਾ ਮੈਂ ਬੋਰੀ ਥਲੋ ਕੱਢ ਕੇ ਸਾਰੀ ਮਾਰੇ ਦੇ ਅੱਗੇ ਧਰਦੀ ਮਾਤਾ ਸਾਰੀ ਵਟ ਕ ਮਹਾਰਾਜ ਨਾਲ ਲੈ ਕਿਨ ਮੈਨੂੰ ਦੇ ਦੇ ਮੈਂ ਦੇਤੀ ਮਾਂ ਨੇ ਘੁੱਟ ਕੇ ਛਾਤੀ ਨਾਲ ਲਾਇਆ ਓ ਪੁੱਤਰਾ ਮੇਰੇ ਪੁੱਤਰ ਦੇ ਚਾਰ ਟੱਗਿਆਂ ਤੋਂ ਗੁਰੂ ਰਾਮਦਾਸ ਨੇ ਕੀ ਕਹਣਾ ਹੈ ਪਰਖਦੇ ਨੇ ਦਿਨ ਮਾਰਨਾਂ ਮਾਂ ਨੂੰ ਭੁੱਖ ਲੱਗੀ ਏ ਮਾਂ ਨਾਲ ਗੱਲ ਨਾਲ ਲਾ ਕੇ ਉਹਨੂੰ ਬੱਚੇ ਨੂੰ ਗੱਲ ਨਾਲ ਲਾ ਕੇ ਪਤਾ ਕੀ ਕਹਿੰਦੀ ਕਹਿੰਦੀ ਪੁੱਤ ਜੇ ਕਿਤੇ ਡਾਢੀ ਭੁੱਖ ਲੱਗੇ ਨਾ ਕਈ ਵਾਰ ਗੁਣ ਦੀ ਰੋਟੀ ਖਾ ਕੇ ਤੇ ਪਾਣੀ ਨਾਲ ਢਿੱਡ ਭਰ ਕੇ ਸੌਂ ਜੀਦਾ ਜਿਹੜਾ ਤੇ ਗਰੀਬੀਆਂ ਪਈਆਂ ਨੇ ਜਿਹੜੇ ਜਿਹੜੇ ਇਸ ਲੰਘੇ ਨੇ ਇਸ ਰਸਤੇ 'ਚੋਂ सत्संग जी ग़रीबी मज़ाकी उॾाई ਸਤਿਵੰਤ ਜੀ ਮਾਤਾ ਜੀ ਸਾਧ ਸੰਗਤ ਜੀ ਦੂਜਾ ਦਿਨ ਚੜਿਆ ਸ਼ਾਬੇ ਚ ਸੀ ਕੁੰਗੜੀਆਂ ਫੇਰ ਲੈ ਗਈ ਅੱਜ ਫੇਰ ਮਹਾਰਾਜ ਦੇ ਦਰਵਾਜ਼ੇ ਅੱਗੇ ਜਾ ਕੇ ਲਾਲੀ ਫੜੀ ਫੇਰ ਬੋਲਦਾ ਹੈ ਰਾਹੀਰੋ ਕੋਈ ਕੁੰਗੜੀਆਂ ਲੈ ਲਓ ਕੋਈ ਕੁੰਗੜੀਆਂ ਲੈ ਲਓ ਲੋਕੀ ਆਉਂਦੇ ਨੇ ਜਾਂਦੇ ਨੇ ਲੈ ਜਾਂਦੇ ਨੇ ਅੱਜ ਦੂਜੇ ਦਿਨ ਜਦੋਂ ਫੇਰ ਸ਼ਾਮ ਦਾ ਵੇਲਾ ਹੋਇਆ ਮਹਾਰਾਜ ਫੇਰ ਆਏ ਗੁਰੂ ਰਾਮਦਾਸ ਫੇਰ ਆ ਗਏ ਕਿੰਨੇ ਗੱਲ ਸੁਣ ਉਹ ਕਾਕਾ ਅੱਜ ਕਿੰਨੇ ਵੇਸੇ ਵਟੇ ਪਹਿਲੇ ਦਿਨ ਜਿਵੇਂ ਬੋਰੀ ਥਲੋ ਕੱਢ ਕੇ ਦਿੱਤੇ ਸਾਸੰਗ ਜੀ ਕੱਢ ਕੇ ਕਹਿੰਦਾ ਮਹਾਰਾਜ ਐਨੇ ਕ ਵਟੇ ਆਹ ਲਓ ਮਹਾਰਾਜ ਭੂਜੇ ਦਿਨ ਵੀ ਲੈ ਕੇ ਚਲੇ ਗਏ ਜਦੋਂ ਦੂਜੇ ਦਿਨ ਘਰ ਆਇਆ ਮਾਂ ਕਹਿੰਦੀ ਏ ਕਹਿੰਦੀ ਪੁੱਤਰਾ ਅੱਜ ਤਾਂ ਲਿਆਇਆ ਹੋਏਗਾ ਕੁਛ ਕਹਿੰਦਾ ਮਾਂ ਅੱਜ ਫੇਰ ਮੇਰੀ ਸਾਬੇ ਤੇ ਮਹਾਰਾਜ ਆਏ ਸੀ ਇਹਰਾਏ ਜੀ ਇਹ ਮਾਤਾ ਜੀ ਫੇਰ ਮਹਾਰਾਜ ਵਟਕ ਲੈ ਗਏ ਸਾਰੀ ਮਾਂ ਨੇ ਕਿਹਾ ਪੁੱਤ ਪਾਣੀ ਨਾਲ ਢਿੱਡ ਭਰ ਤੇ ਸੌਣੀ ਦੋ ਦਿਨ ਦੇ ਭੁੱਖੇ ਨੇ ਪ੍ਰਸ਼ਾਦਾ ਨਹੀਂ ਮਿਲਿਆ ਸਾਧ ਸੰਗਤ ਜੀ ਦੋਵੇਂ ਜਣੇ ਮਾਂ ਕਹਾਣੀਆਂ ਸੁਣਾਉਂਦੀ ਥਾਪੀਆਂ ਦਿੰਦੀ ਆਪਣੇ ਪੁੱਤੇ ਪੁੱਤਰ ਨੂੰ ਸੁਵਾਉਂਦੀ ਏ ਆਖਣ ਲੱਗੀ ਪੁੱਤਰਾ ਵੇਖੀ ਕਿਤੇ ਹਾਰ ਨਾ ਜਾਈਂ ਫੇਰ ਮਹਾਰਾਜ ਆ ਗਏ ਫੇਰ ਇਦਾਂ ਹੀ ਵਟਕਦੇ ਉਹ ਗੁਰੂ ਰਾਮਦਾਸ ਬੜਾ ਵੱਡਾ ਹੈ ਸਾ ਸੰਗਤ ਤੀਸਰੇ ਦਿਨ ਜਿੰਨੀਆਂ ਕ ਕੁੰਗੜੀਆਂ ਰਹਿ ਗਈਆਂ ਸੀ ਪੋਨੀਆਂ ਕ ਲੈ ਕੇ ਜਦੋਂ ਗਿਆ ਨਾ ਵੇਚਣ ਤੀਜੇ ਦਿਨ ਲੋਕਾਂ ਨੂੰ ਆਵਾਜ਼ਾਂ ਦਿੰਦਾ ਕੋਈ ਕੁੰਗੜੀਆਂ ਲੈ ਲਓ ਐ ਰਾਹੀਰੋ ਕੋਈ ਕੁੰਗੜੀਆਂ ਲੈ ਲਓ ਜਿੰਨੀਆਂ ਕੁੰਗੜੀਆਂ ਸੀ ਤੀਜੇ ਪੈਰ ਤੱਕ ਸਾਰੀਆਂ ਵੇਚ ਦੀਆਂ ਸ਼ਾਬਾ ਖਾਲੀ ਹੋ ਗਿਆ ਦਿਲ ਖਾਲੀ ਹੋਇਆ ਨਾ ਤੇ ਕਹਿੰਦੇ ਅੱਜ ਮਹਾਰਾਜ ਨਹੀਂ ਆਏ ਗੁਰੂ ਰਾਮ ਪਾਸ ਅੱਜ ਨਹੀਂ ਆਏ ਹੁਣ ਬੱਚੇ ਨੇ ਜਿਹੜੇ ਮਨ ਨੂੰ ਲਾ ਲੈਂਦੇ ਨੇ ਗੱਲ ਪਤਾ ਕੀ ਕਹਿੰਦਾ ਕਹਿੰਦਾ ਮਾਂ ਨੇ ਕਿਹਾ ਸੀ ਜਦੋਂ ਮਹਾਰਾਜ ਆਉਣ ਤੇ ਘੋਲ ਨਹੀਂ ਕਰਨੀ ਸਾਰੀ ਵਟਕ ਦੇ ਦੇਣੀ ਕਹਿੰਦਾ ਅੱਗੇ ਤਾਂ ਮਾਰੇ 2 ਦਿਨ ਹੁੰਦੇ ਰਹੇ ਅੱਜ ਨਹੀਂ ਆਏ ਅੱਜ ਕਿਉਂ ਨਹੀਂ ਆਏ ਗਲਤੀ ਤਾਂ ਨਹੀਂ ਹੋ ਗਈ ਬਤਾ ਕੀ ਕਹਿੰਦਾ ਇਹਦਾ ਨਾ ਨਾ ਉਹ ਮਨਾ ਗਲਤੀ ਕੀ ਹੋਣੀ ਏ ਅੱਜ ਸੰਗਤ ਦਾ ਇਕੱਠ ਜਾਦਾ ਹੈ ਮਹਾਰਾਜ ਮੇਰੇ ਕੋਲ ਆਉਣਾ ਭੁੱਲ ਗਏ ਹੋਣਗੇ ਇਹ ਕਹਿੰਦਾ ਬੱਚਾ ਸੀ ਨਾ ਭੁੱਲ ਗਏ ਹੋਣਗੇ ਮਹਾਰਾਜ ਉਹ ਮਨਾ ਮਹਾਰਾਜ ਦਾ ਨਹੀਂ ਆਏ ਆਪਾਂ ਹੀ ਜਲਦੇ ਆ ਮਹਾਰਾਜ ਵਟਕ ਲਈ ਸਾਰੀ ਸਾਰੇ ਪੈਸੇ ਇਕੱਠੇ ਕਰੇ ਐਨਾ ਇਕੱਠ ਭੱਜਿਆ ਹੀ ਜਾਂਦਾ ਹੈ ਦੌੜਿਆ ਹੀ ਜਾਂਦਾ ਹੈ भीड़ ਨੂੰ چیرਦਾ ਹੋਇਆ ਪਿੱਛੇ हट ਜਾ ਮੈਂ ਮਹਾਰਾਜ ਨੂੰ ਮਿਲਣਾ ਹੈ ਮੈਂ ਮਹਾਰਾਜ ਦੇ ਦਰਸ਼ਨ ਕਰਨੇ ਨੇ ਦੌੜਿਆ ਜਾਂਦਾ ਹੈ ਲੋਕੀ ਦੇਖਦੇ ਨੇ ਨਿਕਾ ਜਾ ਬਾਲਕ ਕੀ ਹੋ ਗਿਆ ਜਾ ਕੇ ਗੁਰੂ ਰਾਮਦਾਸ ਮਹਾਰਾਜ ਦੇ ਸਾਹਮਣੇ ਖੜ ਗਿਆ ਮੱਥਾ ਟੇਕਿਆ ਸਜਦਾ ਕਰਦਾ ਹੈ ਮਹਾਰਾਜ ਕਹਿੰਦੇ ਆ ਵੀ ਕਾਕਾ ਆ ਗਏ ਕਿਹਾ ਮਾਰੇ ਤੁਸੀਂ ਅੱਜ ਵਟਕ ਲੈਣ ਹੀ ਨਹੀਂ ਆਏ ਕਿਉਂ ਨਹੀਂ ਆਏ ਮਾਰੇ ਤੁਸੀਂ ਭੁੱਲ ਗਏ ਹੋਵੋਗੇ ਇਹਨੇ ਹਾਂ ਮੈਂ ਭੁੱਲ ਗਿਆ ਸੀ ਅੱਛਾ ਐਂ ਦੱਸ ਕਿੰਨੀ ਵਟ ਕੁਵੱਟੀ ਦੱਸ ਵਟਕ ਲੈ ਕੇ ਆਏ ਕਹਿੰਦੇ ਮਹਾਰਾਜਾ ਲੋ ਕਿੰਨੀ ਵਟ ਕੁਵੱਟੀ ਐਂ ਮਹਾਰਾਜ ਦੇ ਚਰਨਾਂ 'ਚ ਤੇਰੀ ਕਰ ਤੇ ਮਹਾਰਾਜ ਇੰਨੇ ਕੁ ਵਟੇ ਨੇ ਬਸ ਗੁਰੂ ਰਾਮਦਾਸ ਮਹਾਰਾਜ ਇੱਕ ਦਮ ਤਾੜਦੇ ਨੇ ਕਹਿੰਦੇ ਕਾਕਾ ਜਿੱਦਣ ਮੈਂ ਤੇਰੇ ਕੋਲ ਪਹਿਲੇ ਦਿਨ ਵਟਕ ਲੈਣ ਗਿਆ ਉਸ ਦਿਨ ਸਭ ਤੋਂ ਜ਼ਿਆਦਾ ਵਟਕ ਐਨੀ ਵਟਕ ਜਦਣ ਮੈਂ ਪਹਿਲੇ ਦਿਨ ਗਿਆ ਉਦਣ ਸਭ ਤੋਂ ਜ਼ਿਆਦਾ ਵਟਕ ਦਿੱਤੀ ਦੂਜੇ ਦਿਨ ਗਿਆ ਉਦਣ ਉਦੋਂ ਘਟ ਗਈ ਕੱਲ ਤੂੰ ਥੋੜੀ ਵਟਕ ਦਿੱਤੀ ਪਹਿਲੇ ਦਿਨ ਨਾਲੋਂ ਉਹ ਗੱਲ ਸੁਣ ਗਾਗਾ ਅੱਜ ਜਮਾਂ ਹੀ ਥੋੜੀ ਜੀ ਐਨੇ ਕ ਪੈਸੇ ਮੈਂ ਕੀ ਕਰਨੇ ਨੇ ਗੁਰੂ ਨਾਮਦਾਸ ਕਹਿੰਦੇ ਨੇ ਅੱਜ ਜਮਾਂ ਹੀ ਥੋੜੀ ਜੀ ਵਟਕ ਦਿੱਤੀ ਏ ਐਨੇ ਘੱਟ ਪੈਸੇ ਸਾਧ ਸੰਗਤ ਜੀ ਮਹਾਰਾਜੇ ਥੋੜੀ ਜੀ ਤਾੜਨਾ ਕਰਦੇ ਨੇ ਤੇ ਖੜਾ ਖੜਾ ਰੋਣ ਲੱਗਿਆ ਅੱਖਾਂ 'ਚੋਂ ਵਰਾਗ ਆ ਗਿਆ ਮਾਰਾ ਕਿ ਤੈਨੂੰ ਰੋਂਦਾ ਕਿਉਂ ਦੱਸਦਾ ਕਿਉਂ ਨਹੀਂ ਕਿਨ ਮਹਾਰਾਜ ਮੇਰਾ ਦਿਲ ਬੜਾ ਕਰਦਾ ਮੈਂ ਤੈਨੂੰ ਇੰਨੇ ਇੰਨੇ ਪੈਸੇ ਲਿਆ ਕੇ ਦੇਵਾਂਗਾ ਇਹ ਕਹਿੰਦਾ ਮੇਰਾ ਦਿਲ ਬੜਾ ਕਰਦਾ ਹੈ ਮੈਂ ਤੈਨੂੰ ਇੰਨੇ ਇੰਨੇ ਪੈਸੇ ਲਿਆ ਕੇ ਦਵਾਂ ਜਿੰਨੀਆਂ ਕੁੰਗੜੀਆਂ ਪਹਿਲੇ ਦਿਨ ਸੀ ਵੇਚਦੀਆਂ ਤੁਹਾਨੂੰ ਮਾਇਆ ਦੇਤੀ ਦੂਜੇ ਦਿਨ ਸੀ ਉਹ ਵੀ ਵੇਚਦੀਆਂ ਮਾਇਆ ਦੇਤੀ ਐਨੀਆਂ ਕ ਬਜੀਆਂ ਸੀ ਉਹ ਸਾਰੀਆਂ ਵੇਚ ਕੇ ਅੱਜ ਐਨੀ ਕਮਾਇਆ ਬਣੀ ਮਹਾਰਾਜ ਮੇਰਾ ਦਿਲ ਬੜਾ ਕਰਦਾ ਤੁਹਾਨੂੰ ਚੋਖੇ ਪੈਸੇ ਲਿਆ ਕੇ ਦਵਾਂ ਮਹਾਰਾਜ ਗਰੀਬੀ ਅੱਗੇ ਮੇਰੀ ਪੇਸ਼ ਨਹੀਂ ਦੇ ਚੱਲਦੀ ਗਰੀਬੀ ਅੰਤਾਂ ਦੀ ਸਾਡੇ ਘਰ ਸੇ ਮਹਾਰਾਜ ਆਖਣ ਲੱਗੇ ਕਹਿੰਦੇ ਤੂੰ ਗਰੀਬ ਉਹ ਕਾਕਾ ਤੂੰ ਗਰੀਬ ਨਹੀਂ ਤੂੰ ਤਾਂ ਬਹੁਤ ਅਮੀਰ ਬੰਦਾ ਹੈ ਆਏ ਮਾਰੇ ਕੇਂਦਰ ਤੂੰ ਤਾਂ ਬੜਾ ਅਮੀਰ ਬੰਦਾ ਤੈਨੂੰ ਕਿਹਨੇ ਆਖਿਆ ਤੂੰ ਗਰੀਬ ਐ ਰੋਹੀ ਜਾਂਦਾ ਐ ਤੇ ਰੋਂਦਾ ਰੋਂਦਾ ਕਹਿੰਦਾ ਮਹਾਰਾਜ ਜੀ ਕੈਸੀ ਅਮੀਰੀ ਮੈਂ ਅਮੀਰ ਕਹਿੰਦਾ ਮਹਾਰਾਜ ਜੀ ਤਿੰਨ ਦਿਨ ਹੋ ਗਏ ਨੇ ਨਾ ਮੇਰੀ ਮਾਂ ਨੇ ਰੋਟੀ ਖਾਧੀ ਤੇ ਨਾ ਮੈਂ ਖਾਧੀ ਸਾਡੇ ਘਰ ਵਿੱਚ ਤਾਂ ਰੋਟੀ ਨਹੀਂ ਪੱਕੀ ਤੁਸੀਂ ਕਹਿੰਦੇ ਅਮੀਰੀ ਮਹਾਰਾਜ ਇਹ ਕੈਸੀ ਵੀਰੀ 사ਤ ਸੰਗ ਜੀ ਤਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਆਖਣ ਲੱਗੇ ਕਿਨੇ ਤੇਰਾ ਨਾਮ ਕੀ ਹੈ ਜਿੱਦਣ ਦਾ ਤੂੰ ਮਿਲਿਆ ਨਾਮ ਪੁੱਛਿਆ ਹੀ ਨਹੀਂ ਤੇਰਾ ਕੀ ਨਾਮ ਤੇਰਾ ਹੱਥ ਜੋੜ ਕੇ ਕਹਿੰਦਾ ਕਿ ਨਾ ਮੇਰੀ ਮਾਂ ਮੈਨੂੰ ਸੋਮਾ ਕਹਿ ਕੇ ਬੁਲਾਉਂਦੀ ਸੀ ਸੋਮੇ ਮੇਰਾ ਨਾਮ ਮਹਾਰਾਜ ਆਖਣ ਲੱਗੇ ਤੂੰ ਸੋਮਾ ਨਹੀਂ ਅੱਜ ਤੋਂ ਬਾਅਦ ਭਰੀ ਸੰਗਤ ਵਿੱਚ ਗੁਰੂ ਰਾਮਦਾਸ ਮਹਾਰਾਜ ਖੁਸ਼ੀਆਂ ਵੰਡਦੇ ਨੇ ਕਹਿੰਦੇ ਸੋਮਿਆ ਉਹ ਤਿੰਨ ਦਿਨ ਤੂੰ ਗੁਰੂ ਨਾਨਕ ਦੇ ਘਰ ਦੀ ਆਪਣੀ ਮਾਇਆ ਰੇ ਸੇਵਾ ਕੀਤੀ ਏ ਅੱਜ ਤੋਂ ਬਾਅਦ ਤੂੰ ਸੋਮਾ ਸ਼ਾਹ ਸ਼ਾਹਾਂ ਦਾ ਸ਼ਾਹ ਤੇ ਬੇ ਪਰਮਾਤਮਾ ਹਾ ਬਦਲਦੀਆਂ ਤੇ ਕਦੀਰਾਂ ਨੇ तकबीर <laughs> ਸੰਗਤਾਂ ਵਧਾਈਆਂ ਦਿੰਦੀਆਂ ਨੇ ਮੱਥਾ ਟੇਕ ਕੇ ਘਰ ਚਲਿਆ ਗਿਆ ਮਾਂ ਕਹਿੰਦੀ ਪੁੱਤ ਲਿਆਂਦਾ ਕੁਛ ਇਹਨਾਂ ਮਾਂ ਪੈਸੇ ਤਾਂ ਨਹੀਂ ਲੈ ਕੇ ਆਇਆ ਫਿਰ ਕਹਿੰਦਾ ਅੱਜ ਮਹਾਰਾਜ ਆਏ ਨਹੀਂ ਮੇਰੇ ਸ਼ਾਬੇ ਤੇ ਮਹਾਰਾਜ ਨਹੀਂ ਆਇਆ ਤੇ ਫਿਰ ਮਾਤਾ ਮੈਂ ਚਲਿਆ ਗਿਆ ਮਹਾਰਾਜ ਦੇ ਚਰਨਾਂ 'ਚ ਜਦੋਂ ਮੈਂ ਗਿਆ ਮਾਤਾ ਮੇਰੇ ਕੋਲ ਜਿੰਨੀ ਮਾਇਆ ਸੀ ਮੈਂ ਮੱਥਾ ਟੇਕਦੀ ਮਹਾਰਾਜ ਨੂੰ ਸਾਰੀ ਮਾਤਾ ਇੱਕ ਗੱਲ ਦੱਸਾਂ ਵਟਕ ਤਾਂ ਨਹੀਂ ਲੈਂਦੀ ਪਰ ਮਹਾਰੇ ਨੇ ਇੱਕ ਬਚਨ ਦਿੱਤਾ ਅੱਜ ਕੀ ਮਹਾਰੇ ਨੇ ਬਚਨ ਦਿੱਤਾ ਸੋਮਾ ਸਾਹ ਸਾਹਾ ਦਾ ਸਾਹ ਬੇਪਰਵਾ ਮਾਂ ਨੇ ਕੁੱਟ ਕੇ ਛਾਦੀ ਨਾਲ ਲਾਇਆ ਪੁੱਤਰਾ ਆਪਣੀ ਗਰੀਬੀ ਅਮੀਰੀ ਜਿ ਬਦਲੀ ਔੜਨੀ ਆਪਾਂ ਤਰਲੇ ਲੈਂਦੇ ਰੋਟੀ ਰੋਂਦੀ ਰੋਂਦੀ ਮਾਂ ਕਹਿੰਦੀ ਉਹ ਗੁਰੂ ਰਾਮਦਾਸ ਨੇ ਮੇਰੇ ਪੁੱਤਰ ਦੇ ਚਾਰ ਲੱਗਿਆ ਤਾਂ ਕਰਾਉਣਾ ਕੀ ਸੀ ਤੈਨੂੰ ਕਿਹਾ ਸੀ ਨਾ ਸਤਸੰਗਤ ਜੀ ਫੜੀ ਤਾਂ ਫੇਰ ਵੀ ਲਾਉਂਦਾ ਹੈ ਫੜੀ ਲਾਉਂਦਿਆਂ ਲਾਉਂਦਿਆਂ ਸਤਸੰਗਤ ਜੀ ਦੁਕਾਨ ਪੈ ਗਈ ਇੱਕ ਦੁਕਾਨ ਤੋਂ ਦੋ ਦੁਕਾਨਾਂ ਦੋ ਤੋਂ ਚਾਰ ਦੁਕਾਨਾਂ ਸ੍ਰੀ ਅਮਰitsar ਸਾਹਿਬ ਦੀ ਧਰਤੀ 'ਚ ਐਡਾ ਵੱਡਾ ਬਿਜ਼ਨਸ ਹੋਇਆ ਲੋਕੀ ਸੋਮਾ ਸ਼ਾਹ ਕਹਿ ਕੇ ਬੁਲਾਉਂਦੇ ਤਾਰਦ ਸ਼ਾਹ ਸ਼ਾਹ ਜੀ ਜਾਂਦੇ ਨੇ ਗੁਰੂ ਰਾਮਦਾਸ ਜੀ ਰਾਜ ਰਾਜ ਕੇ ਸੇਵਾ ਕਰਦਾ ਹੈ ਤੇ ਕੱਲੀ ਉਹਨੂੰ ਅਮੀਰੀ ਨਹੀਂ ਦਿੱਤੀ ਅ ਕਈ ਪਿੰਡਾਂ ਚ ਕਈਆਂ ਦੇ ਨਾਮਾਂ ਪਿੱਛੇ ਸ਼ਾਹ ਲੱਗਦਾ ਹੈ ਨਾ ਅੱਜ ਵੀ ਇਹ ਗੁਰੂ ਰਾਮਦਾਸ ਦੇ ਦਿੱਤੇ ਹੋਏ ਵਰ ਦਾ ਸਰ। ਕੁੱਲਾ ਤੋੜ ਦਿੰਦਾ ਹੈ ਮਹਾਰਾਜ ਜਦੋਂ ਕਿਰਪਾ ਕਰਨ ਤੇ ਹੁੰਦਾ। ਤੇ ਗੁਰੂ ਰਾਮਦਾਸ ਦੇ ਚਰਣਾ ਚ ਅੱਜ ਵੀ ਚਲੇ ਜਾਓ। ਚੌਂਕੜਾ ਲਾ ਕੇ ਬੈਠੋ। ਜਿੰਨਾ ਮਰਜੀ ਬੰਦਾ ਸਦਿਆ ਹੋਵੇ, ਜਿੰਨਾ ਮਰਜੀ ਦੁਖੀ ਕੀਤਾ ਹੋਵੇ ਸੰਸਾਰ ਨੇ ਇੱਕ ਵਾਰੀ ਉੱਥੇ ਜਾ ਕੇ ਬਹਿ ਜਾਏ। ਜਦੋਂ ਉੱਥੇ ਜਾ ਕੇ ਮੱਥਾ ਟੇਕ ਕੇ ਵਾਪਸ ਆਉਂਦਾ ਹੈ ਨਾ ਤੇ ਦਿਲੋਂ ਨਿਕਲਦੀ ਆਹ ਗੱਲ। સુખી વસતી રામદાસ ગુરુ તારી નગરી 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 i <laughs> ਸਤਗੁਰੂ ਅੱਜ ਵੀ ਝੋਲੀਆਂ ਪਰਦੇ ਨੇ ਸ਼ਰਧ ਦੇਵੇ ਵੀ ਝੋਲੀਆਂ ਪਰੌਣ ਵਾਲਾ ਕੋਈ ਹੋਵੇ ਸੀ ਉਥੇ ਐ ਮੰਗਣ ਵਾਲੇ ਸਤਗੁਰੂ ਤਾਂ ਐ ਤਲੀਆਂ ਤੇ ਚੀਜ਼ਾਂ ਵਸਤੂਆਂ ਪਦਾਰਥ ਲੈ ਕੇ ਬੈਠੇ ਸਾਨੂੰ ਮੰਗਣਾ ਹੀ ਨਹੀਂ ਆਉਂਦਾ